ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਅਮਰ ਸ਼ਹੀਦ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੀ ਫੌਜ ਆ, ਪਿੰਡ ਪੱਖੋਪੁਰਾ। ਤੇ ਇਹ ਬੱਚਿਆਂ ਸਾਰਿਆਂ ਨੇ ਉਗਰਾਹੀ ਕਰਕੇ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ sri guru Arjun dev ji ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਛਬੀਲ ਲਾਈ ਆ ਬੱਚਿਆਂ ਨੇ, ਤੇ ਬੜਾ ਬੱਚਿਆਂ 'ਚ ਉਤਸ਼ਾਹ ਵਾ। ਤੇ ਸਤਿਗੁਰੂ ਇਸੇ ਤਰ੍ਹਾਂ ਹੀ ਕਿਰਪਾ ਰੱਖਣ ਇਹਨਾਂ ਬੱਚਿਆਂ ਤੇ, ਤੇ ਇਸੇ ਤਰ੍ਹਾਂ ਹੀ ਇਹ ਸੇਵਾ ਕਰਦੇ ਰਹਿਣ। ਇਹ ਬੱਚੇ ਬੜੇ ਦਿਨਾਂ ਦੀ ਉਗਰਾਹੀ ਕਰ ਰਹੇ ਸਨ ਤੇ ਇਹਨਾਂ ਕਰ ਕਰਕੇ ਤੇ ਰੁਪਈਆ ਛੇ ਸੱਤ ਹਜ਼ਾਰ ਇਕੱਠਾ ਕੀਤਾ ਵਾ, ਤੇ ਅੱਜ ਇਹਨਾਂ ਬੱਚਿਆਂ ਨੇ ਛਬੀਲ ਲਾਈ ਆ ਪਿੰਡ ਪੱਖੋਪੁਰ chohlasahib ਦੇ ਨੇੜੇ, ਡਿਸਟ੍ਰਿਕਟ tarntaran। ਇਹ ਸਾਰੇ ਨਿੱਕੇ ਨਿੱਕੇ ਬੱਚਿਆਂ ਨੇ ਉਗਰਾਹੀ ਕਰਕੇ ਤੇ ਛਬੀਲ ਲਾਈ। ਉਹ ਕਿੰਨੀ ਉਗਰਾਹੀ ਹੋਈ ਤੁਹਾਨੂੰ? ਛੇ ਹਜ਼ਾਰ। ਸਾਰੇ ਪਿੰਡ ਚੋਂ ਕੀਤੀ ਜੇ?
ਹਾਂਜੀ।
ਸਾਰੇ ਪਿੰਡ ਚੋਂ?
ਬਾਈਕਾਂ ਬੂਕਾਂ ਵੀ ਕੱਢੀਆਂ ਜੀ।
ਬਾਈਕਾਂ ਨੇ ਵੀ ਕੀਤੀ ਆ?
ਸੱਤ ਹਜ਼ਾਰ ਹੋਈ ਚੱਲਿਆ।
ਉਹ ਬੱਲੇ ਤੁਹਾਡੇ। ਤੇ ਹੁਣ ਕਿੰਨਾ ਚਿਰ ਰੱਖਣੀ ਛਬੀਲ?
ਇਹ ਸ਼ਾਮਾਂ ਤੱਕ, ਪੰਜ ਛੇ।
ਸ਼ਾਮਾਂ ਤੱਕ ਹਰ ਵਾਰੀ ਲਾਇਆ ਕਰੋਗੇ?
ਹਾਂਜੀ।
ਚਲੋ ਜੈਕਾਰਾ ਛੱਡੋ ਫਿਰ ਇੱਕ। ਤੇ ਇਹ ਸਾਡੇ ਕਮੇਟੀ ਦੇ ਆ ਮੈਂਬਰ ਸਾਰੇ, ਤੇ ਅਸੀਂ ਵੀ ਅੱਜ ਉਗਰਾਹੀ ਕਰ ਰਹੇ ਹਾਂ। ਮੋਟਰ ਖਰਾਬ ਹੋਈ ਆ ਗੁਰਦੁਆਰਾ ਸਾਹਿਬ ਦੀ, ਤੇ ਮੋਟਰ ਵਾਸਤੇ ਅਸੀਂ ਉਗਰਾਹੀ ਕਰ ਰਹੇ ਹਾਂ। ਨਗਰ ਪੱਖੋਪੁਰ ਅਮਰ ਸ਼ਹੀਦ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦੇ ਗੁਰਦੁਆਰਾ ਸਾਹਿਬ ਦੀ ਇਹ ਸਾਰੀ ਕਮੇਟੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।